ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਵੀ ਪਿੱਛੇ ਜਿਹੜੀ ਉਲਾਂਭੇ ਵਾਲੀ ਗੱਲ ਨਾ ਰਹੇ। ਪਹੁੰਚੇ ਹਾਂ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਇਹਨੂੰ ਬਾਈ ਸਰਵਣ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਦੋ ਵਹਿੜਾਂ ਲੈ ਕੇ ਆ ਸੱਜਣੋ, ਇੱਕ ਜਿਹਨੂੰ ਗਿਰ ਕਹਿ ਸਕਦੇ ਹਾਂ, ਸਾਹੀਵਾਲ ਪਿਓਰ ਤਿਆਰ ਹੈ ਸੱਜਣੋ ਵਹਿੜ, ਠੀਕ ਹੈ ਜੀ। ਤੇ ਸਾਰੀ ਜਾਣਕਾਰੀ ਆਪਾਂ ਲੈ ਕੇ ਬਾਈ ਸਰਵਣ ਤੋਂ ਕਰਦੇ ਹਾਂ ਸਾਂਝੀ, ਜੁੜੇ ਰਹੋ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਜੀ?
ਬੜੇ ਵਧੀਆ ਜੀ, ਬੜੇ ਵਧੀਆ।
ਚਲੋ ਸ਼ੁਕਰ ਹੈ ਜੀ। ਐਡਰੈਸ ਕਰਾਈਏ ਨੋਟ।
ਐਡਰੈਸ ਆਪਣਾ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ। ਮੋਬਾਈਲ ਨੰਬਰ 7626886235।
ਦੋ ਵਹਿੜਾਂ ਆਈਆਂ ਨਾ?
ਦੋ ਆ ਗਈਆਂ ਜੀ, ਦੋ ਆ ਗਈਆਂ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਜਿੱਥੋਂ ਮਰਜ਼ੀ ਲੱਗ ਭਾਵੇਂ ਤੋਂ ਲਾ ਲਾ।
ਗਿਰ ਤੋਂ ਲੱਗੀ ਹੈ ਸਾਹੀਵਾਲ ਤੋਂ? ਲਓ ਜੀ, ਧੁੰਨ ਵਾਲੀ ਆ ਗਈ ਪਿਓਰ।
ਹਾਂਜੀ ਹਾਂਜੀ।
ਸੂਆ ਪਹਿਲਾ?
ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਅੱਛਾ, ਪਹਿਲਾ ਸੂਆ ਤੇ ਮੂੰਹ ਤੋਂ ਵੀ ਚਾਰ ਦੰਦ।
ਠੰਡੀ ਠੁੰਡੀ ਵੇਖੋ ਪਹਿਲਾਂ। ਚਾਰ ਦੰਦ, ਠੰਡੀ ਠੁੰਡੀ ਬੇਸਤੀ ਕੋਈ ਛੱਡ।
ਲਓ ਜੀ, ਧੁੰਨ ਧੁੰਨ ਕਾਫੀ ਢਿੱਲ ਢੁੱਲ ਪਈ ਆ।
ਹਾਂਜੀ
ਤੋਰ ਕੇ ਖੋਲ ਕੇ ਬੰਨ੍ਹਣ ਵਾਲੀ ਸੱਜਣੋਂ ਆ ਗਈ ਤੇ ਢਿੱਲ ਢੁੱਲ ਕਾਫੀ ਪਈ ਆ।
ਹਾਂਜੀ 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 ਕੋਈ।
ਪਹਿਲਣ ਆ, ਦੁੱਧ 14 ਦੇ ਦੇ, 12 ਦੇ ਦੇ, 10 ਦੇ ਦੇ, ਇਹ ਤੁਹਾਡੀ ਸਮਝਦਾ।
ਹਾਂਜੀ ਹਾਂਜੀ।
ਲਓ ਜੀ, ਲੈ ਜੀ, ਝੋਲੀ ਚੰਗੀ ਹਨਾ, ਝੋਲੀ ਬੜੀ ਆ।
ਝੋਲੀ ਬਹੁਤ ਜ਼ਿਆਦੀ ਜੀ,
ਸੂੰਦੀ ਨਹੀਂ ਅਜੇ ਕੋਈ 8-10 ਦਿਨ
ਪੂਰਾ ਹਫਤਾ ਲੈ ਜੂ ਜੀ।
ਲੈ ਜਾਣਾ। ਥੱਲੇ ਧੁੰਨ ਧੁੰਨ ਚੰਗਾ ਸੱਜਣੋ, ਕਾਫੀ ਢਿੱਲ ਹਵਾਨੇ ਚ। ਤੇ ਰੇਟ ਬਾਈ ਜੀ ਫਿਰ ਇਹਦਾ?
ਰੇਟ ਕੋਈ ਨਹੀਂ ਵੱਡੇ ਨਹੀਂ ਐਰਕੀ 60 65 ਵਾਲੀਆਂ ਗੱਲਾਂ ਨਹੀਂ।
ਹਾਂਜੀ
ਮੁੱਲ ਜੋੜੇ ਦਾ ਆਪਾਂ 50 50 ਮੰਗਣਾ ਪੰਜ।
ਠੀਕ ਆ। ਤੇ ਹਾਂ ਨਾ
ਹਾਂਜੀ ਹਾਂਜੀ। ਦੋ ਦੋ ਛੱਡ ਦਾਂਗੇ।
ਪੰਜ ਪੰਜ ਨਾ ਛੱਡ ਦਈਏ?
ਨਹੀਂ, 50 ਪੰਜ ਪੰਜ ਵਾਲੀਆਂ ਨਹੀਂ, ਵੱਡੀਆਂ ਵਾ, ਨਿੱਕੀਆਂ ਨਿੱਕੀਆਂ ਨਹੀਂ ਜੇ ਹੈ।
ਨਹੀਂ ਛੱਡ ਦਈਏ, ਜਾਣ ਦਈਏ 45-45 ਹਜ਼ਾਰ ਦੀ ਹਨਾ।
ਚਲੋ ਠੀਕ ਹੈ ਜੀ, 45 45 ਵੱਛੀਆਂ ਵੇਖੋ ਤਾਂ ਮੂੰਹਾਂ ਚਾਰ ਦੰਦ ਆ ਵੱਛੀ ਜੇ।
ਠੀਕ ਆ ਬਿਲਕੁਲ।
ਇੱਧਰ ਵੇਖੋ, ਇੱਧਰ ਵੇਖੋ।
ਨਹੀਂ ਕਾਫੀ ਸੋਹਣੀ ਆ, ਜਿੰਨੀ ਵੀ ਬੈਕਗ੍ਰਾਉਂਡ ਪੂਰੀ ਤਿਆਰ ਕੀਤੀ ਹੋਈ ਆ।
ਹਾਂਜੀ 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 ਹਾਂਜੀ
ਤੇ ਆਹ ਵੈੜ ਸੂਈ ਆ ਗਈ ਨਾ, ਮਗਰ ਵੱਛੀ ਤੇ ਵੱਛਾ ਬਾਈ?
ਹਾਂਜੀ। ਇਹ ਕੱਲ ਮਗਰ ਵੱਛੀ ਆ ਜੀ।
ਚਲੋ ਤੋਰੀਏ ਇਹਨੂੰ।
ਹਾਂਜੀ ਹਾਂਜੀ।
ਤੇ ਬੌਲਾ ਕਿੰਨਾ ਹੈ?
ਬੋਲਾ 8 ਤੋਂ 10 ਕਿਲੋ ਬੋਲਾ ਹੋਊਗਾ ਜੀ।
ਰਾਤੀ ਸੂਈ ਆ?
ਨਹੀਂ, ਕੱਲ ਰਾਤ ਦੀ।
ਕੱਲ ਰਾਤ ਦੀ ਸੂਈ ਆ ਹਨਾ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਥਣ ਇਹਦਾ ਵੀ ਚੰਗਾ ਲੱਗਾ, ਤੁਸੀਂ ਵੇਖ ਸਕਦੇ ਜੀ। ਤੇ ਕੱਲ ਰਾਤ ਦੀ ਸੂਈ ਹੈ। ਸਮਾਂ ਦੁਪਹਿਰ ਦਾ ਜੀ ਨੋਟ ਕਰਿਓ ਜਿਹੜੇ ਭੈਣ।
11 ਤਰੀਕ ਰਾਤ ਕੋਈ 5-6 ਸੂਈ ਬੱਚਾ ਨੂੰ।
ਹਾਂ ਠੀਕ ਆ।
ਹਾਂਜੀ।
ਲਓ ਜੀ, ਤੇ ਬਾਈ ਜੀ ਇਹਦੀ ਕੀਮਤ?
ਕੀਮਤ ਇਹਦੀ ਉਨੀ ਆਖਿਆ ਜੀ, 50 50 ਮੰਗਿਆ।
ਜੈਸ ਨੂੰ ਐਂਡ ਹੀ ਆ ਨਾ?
ਹਾਂਜੀ, ਹਾਂਜੀ, ਹਾਂਜੀ। ਇਹ ਵੱਡੀ ਵੱਛੀ ਆ ਜੀ, ਆਪਾਂ ਉਹ ਕੰਮ ਨਹੀਂ ਆ, ਥੋੜਾ ਸਾਨੂੰ ਪ੍ਰੋਗਰਾਮ ਤਾਂ ਹੌਲੀ ਹੌਲੀ ਮੰਗਿਆ ਵੀ ਚਲ ਵੇਚਣੀ ਕਰਨੀ ਆਪਾਂ ਨੇ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਲਓ ਸੱਜਣੋ, 45-45 ਹਜ਼ਾਰ ਰੁਪਈਏ ਦੀ ਜੈਸ ਨੂੰ ਹੀ ਹੋਣੀ ਆ। ਵਹਿੜਾਂ ਦੇ ਥਣ ਥੁਣ ਤੁਸੀਂ ਵੇਖ ਸਕਦੇ, ਨੇੜ ਤੋਂ ਚੈੱਕ ਕਰਵਾ ਰਹੇ ਆ, ਚੰਗੇ ਆ, ਠੀਕ ਆ।
ਇਹ ਛੜਕ ਲਾਣੀ ਜੀ।
ਹਾਂ, ਬਿਲਕੁਲ ਸੀਲ ਲੱਗ ਗਿਆ। ਹਾਂ, ਤੇ ਵਹਿੜਾਂ ਦੋਵੇਂ ਰਾਜੀ ਬਾਜੀ ਪੂਰੀਆਂ ਫੁੱਲ ਵੱਡੀਆਂ, ਰਾਜੀ ਬਾਜੀ ਆ ਪੂਰੀਆਂ ਲਹੂ ਪਿੱਤ ਚ। ਸਤਿ ਸ਼੍ਰੀ ਅਕਾਲ ਜੀ।